ਅੱਜ ਕੱਲ੍ਹ ਮਨ ਬਾਗੋ ਬਾਗ਼ ਹੋ ਜਾਏ, ਮਨ ਬਾਗੋ ਬਾਗ਼ ਹੋ ਜਾਏ, ਮਿੱਤਰ ਪੁਰਾਣੇ ਬੜੇ ਸਿਆਣੇ, ਜਦੋਂ ਨੇ ਮਿਲਦੇ, ਖੁੱਲਣ ਰਾਜ ਦਿਲ ਦੇ। ਅਨਮੁੱਲ ਘੜੀਆਂ ਕੀਮਤੀ ਬੜੀਆਂ ਸਬੱਬ ਨਾਲ ਮਿਲਦੀਆਂ। ਫੇਰ ਗੱਲਾਂ ਤੁਰਦੀਆਂ ਜੋ, ਸੁਣਾ ਕੋਈ ਗੱਲ, ਕਿਵੇਂ ਅੱਜ ਕੱਲ੍ਹ, ਹੋਰ ਕੀ ਕਰਦੇ, ਕਿਵੇਂ ਨੇ ਘਰ ਦੇ, ਸਮੇਂ ਪੁਰਾਣੇ ਚੇਤੇ ਸਭ ਆਣੇ, ਜੀ ਉਹ ਕਿਆ ਸੀ ਬਾਤਾਂ। ਉਹ ਜ਼ਿੰਦਗੀ ਵੱਖਰੀ ਸੀ, ਸਮੇਂ ਸੀ ਚੰਗੇ, ਜਦੋਂ ਸੀ ਬੰਗੇ, ਫਿਕਰ ਨਾ ਫਾਕਾ, ਪਿਛਲ ਨਾ ਝਾਕਾ, ਸੀ ਮੌਜਾਂ ਲੁੱਟੀਆਂ, ਖੁੱਲ੍ਹੀਆਂ ਛੁੱਟੀਆਂ, ਉਹ ਅੱਜ ਕੱਲ੍ਹ ਨਹੀਂ ਲੱਭਦਾ। ਅੱਜ ਕੱਲ੍ਹ ਤਾਂ ਬਸ ਮੇਰੇ ਯਾਰ, ਕੰਮ 'ਤੇ ਆ ਜਾਓ, ਕੰਮ ਸੁਲਝਾ ਦਿਓ, ਕੰਮ ਦੀਆਂ ਗੱਲਾਂ, ਕੰਮ 'ਤੇ ਚੱਲਿਆ, ਨਾ ਉੱਠਣੀ ਬਹਿਣੀ, ਸਮਾਂ ਹੀ ਹੈ ਨਹੀਂ, ਸਾਰਾ ਮੋਬਾਇਲਾਂ ਨੇ ਖਾ ਲਿਆ। ਓਕੇ ਫੇਰ ਮਿਲਾਂਗੇ ਯਾਰ ਕਹਿ ਕੇ ਉਹ ਗਏ, ਇਕੱਲੇ ਹੀ ਹੋ ਗਏ। ਫੋਨ ਫੇਰ ਕੱਢ ਲਏ, ਝਮੇਲੇ ਛੱਡ ਲਏ, ਫੇਸਬੁੱਕ ਢੋਅ ਕੇ ਵਟਸਐਪ ਓਕੇ, ਇੰਸਟਾ 'ਤੇ ਫਸ ਗਿਆ। ਸਭ ਸਟੋਰੀਆਂ ਦੇਖ ਲਈਆਂ, ਫੋਟੋਆਂ ਤੱਕੀਆਂ, ਅੱਖੀਆਂ ਪੱਕੀਆਂ, ਬੋਰ ਜਿਹੇ ਹੋ ਗਏ, ਖਿਆਲੀਂ ਖੋ ਗਏ। ਮੇਰਿਆ ਵੇ ਗੀਤਾ, ਟਾਈਪ ਤੈਨੂੰ ਕੀਤਾ, ਕਰਾਂ ਲੋਡ ਵੇ ਤੈਨੂੰ ਫੇਸਬੁੱਕ 'ਤੇ। ਇਹ ਰਚਨਾ ਇਕਬਾਲ ਤੇਰੀ ਪਤਾ ਨਹੀਂ ਕਿੱਥੇ ਖੋਈ, ਲਾਈਕ ਨਾ ਹੋਈ, ਬੜੇ ਪਛਤਾਏ, ਕਮੈਂਟ ਨਾ ਆਏ, ਲਾਇਆ ਹਿਸਾਬ, ਸਮਾਂ ਖਰਾਬ ਸਾਰਾ ਹੀ ਅੱਜ ਕੱਲ੍ਹ ਦਾ।